ਦੇਖੋ, ਅੱਜ ਅਸੀਂ ਆਪਣੇ ਸਾਰੇ ਇਕਤਾਲੀ, ਸਾਡੇ ਇਕਤਾਲੀ ਦੇ ਇਕਤਾਲੀ ਕੌਂਸਲਰ ਅਸੀਂ ਇਕੱਠੇ ਹੋਏ ਹਾਂ ਔਰ ਸਾਨੂੰ ਪਾਰਟੀ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਕਿ ਅਸੀਂ ਡੇਲੀ ਲੋਕਾਂ ਆਪਣੀ ਜਿਹੜੀ ਸਟਰੈਂਥ ਹੈ ਸਾਡੀ ਅੱਜ ਵੀ ਔਰ ਇਲੈਕਸ਼ਨ ਵਾਲੇ ਦਿਨ ਜਿੱਦਣ ਸਾਡੀ ਸਹੁੰ ਚੁੱਕ ਸਮਾਗਮ ਹੋਇਆ ਔਰ ਉਸ ਦਿਨ ਵੀ ਅਸੀਂ ਇਕਤਾਲੀ ਇਕੱਠੇ ਸੀ ਔਰ ਅੱਜ ਵੀ ਅਸੀਂ ਇਕਤਾਲੀ ਇਕੱਠੇ ਹਾਂ। ਸੋ ਅੱਜ ਫਸਟ ਡੇ ਅਸੀਂ ਕਾਰਪੋਰੇਸ਼ਨ ਹਾਊਸ 'ਚ ਆਏ ਹਾਂ, ਸਾਰਿਆਂ ਨਾਲ ਵਨ ਟੂ ਵਨ ਕੀਤਾ ਹੈ ਔਰ ਮੈਂ ਜਿੱਥੇ ਸਾਰਿਆਂ ਦਾ ਇੱਥੇ welcome ਕਰਦਾ ਕਾਰਪੋਰੇਸ਼ਨ ਹਾਊਸ 'ਤੇ ਆਪਣੇ ਕੌਂ- ਅ, ਕਾਂਗਰਸ ਦੇ ਕੌਂਸਲਰਸ ਦਾ, ਉੱਥੇ ਅੱਜ ਅਸੀਂ ਦੇਖਿਆ ਹੈ ਕਿ ਅੱਜ ਲਗਭਗ ਅਸੀਂ ਦੋ ਵਜੇ ਕਾਰਪੋਰੇਸ਼ਨ ਹਾਊਸ 'ਚ ਆਏ ਹਾਂ, ਸਾਰੇ ਦਫ਼ਤਰ ਦੇ ਤਾਲੇ ਲੱਗੇ ਹੋਏ ਨੇ, ਵਰਕਿੰਗ ਡੇ ਹੈਗਾ ਹੈ, ਕੋਈ ਵੀ ਅਫਸਰ ਮੌਜੂਦ ਨਹੀਂ ਹੈ ਸਿਵਾਏ ਅਸਿਸਟੈਂਟ ਕਮਿਸ਼ਨਰ ਤੋਂ, ਇੱਥੇ ਕੋਈ ਅਫਸਰ ਨਹੀਂ। ਸੋ ਅਸੀਂ ਇਹ ਵੇਖਣ ਵਾਸਤੇ ਆਏ ਸੀ ਔਰ ਸਾਰੇ ਕੌਂਸਲਰਾਂ, ਦੇਖੋ ਅਸੀਂ ਕੌਂਸਲਰ ਹਾਂ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਨੇ ਸਾਨੂੰ ਕੰਮ ਕਹਿਣਾ ਹੈ ਆਪਣੀ ਆਪਣੀ ਵਾਰਡਾਂ ਦੇ ਡਿਵੈਲਪਮੈਂਟ ਦੇ ਕੰਮ ਵਾਸਤੇ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਕੋਈ ਅ- ਨਾ ਕਮਿਸ਼ਨਰ ਹੈ, ਨਾ ਹੀ ਕੋਈ ਹੋਰ ਅਫਸਰ ਇੱਥੇ ਮਿਲਣ ਵਾਲਾ ਹੈ, ਸਾਰੇ ਦਫ਼ਤਰਾਂ ਨੂੰ ਤਾਲੇ ਲੱਗੇ ਹੋਏ ਨੇ।
ਵਿਕਾਸ ਜੀ, ਕੋਈ ਕਮਿਸ਼ਨਰ ਨਾਲ ਗੱਲ ਹੋਈ ਕੋਈ?
ਕਮਿਸ਼ਨਰ ਸਾਹਿਬ ਕਹਿੰਦੇ ਜੀ ਅੰਮ੍ਰਿਤਸਰ ਨਹੀਂ ਹੈਗੇ।
ਅੱਛਾ ਸਰ, ਇੱਥੇ ਤੁਸੀਂ ਬਕਾਇਦਾ ਰੋਜ਼ ਏਦਾਂ ਬੈਠਕ ਕਰਿਆ ਕਰੋਗੇ ਕਿ ਅੱਜ ਸੰਕੇਤਿਕ ਹੈ?
ਦੇਖੋ, ਇਹ ਸਾਡਾ ਆਪਣਾ ਅਸੀਂ ਚੁਣੇ ਹੋਏ ਸਾਡਾ ਕਾਰਪੋਰੇਸ਼ਨ ਹਾਊਸ ਹੈ, ਅਸੀਂ ਕਿਸੇ ਵੇਲੇ ਵੀ ਆ ਸਕਦੇ ਹਾਂ। ਅਸੀਂ ਵਰਕਿੰਗ ਡੇ 'ਤੇ ਕਿਸੇ ਟਾਈਮ ਵੀ ਇੱਥੇ ਇਕੱਠੇ ਆ ਸਕਦੇ ਹਾਂ, ਚਾਹੇ ਇਕੱਲਾ ਕੋਈ ਵੀ ਕਾਉਂਸਲਰ ਜੇ ਉਹਨੂੰ ਕੋਈ ਮੁਸ਼ਕਲ ਆ ਰਹੀ ਹੈ, ਉਹ ਕਿਸੇ ਵੀ ਅਫਸਰ ਦਾ ਦਰਵਾਜ਼ਾ ਖੋਲ੍ਹ ਕੇ ਉਹਦੇ ਆਫਿਸ ਜਾ ਕੇ ਆਪਣੀ ਵਾਰਡ ਦੀ ਮੁਸ਼ਕਲ ਦੱਸ ਸਕਦਾ ਹੈ। ਸੋ ਅੱਜ ਅਸੀਂ ਜਿੱਥੇ ਇਕੱਠੇ ਹੋਏ ਹਾਂ, ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਸਾਰੇ ਮੀਡੀਆ ਨੂੰ ਕਿ ਅਸੀਂ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਮੇਅਰ ਬਣਾਇਆ, ਸੋ ਅਸੀਂ ਉਹਨੂੰ ਆਪਣਾ ਮੇਅਰ ਨਹੀਂ ਮੰਨਦੇ। ਉਹ ਧੱਕੇ ਨਾਲ ਉਦਣ ਮੇਅਰ ਬਣਿਆ, ਸਾਰੀ ਪ੍ਰੈਸ ਨੂੰ ਵੀ ਪਤਾ ਹੈ, ਸਾਰੇ ਸ਼ਹਿਰ ਨੂੰ ਵੀ ਪਤਾ ਹੈ, ਸਾਰੇ ਪੰਜਾਬ ਨੂੰ ਪਤਾ ਹੈ ਜਿਸ ਤਰੀਕੇ ਨਾਲ ਉਦਣ ਉਹ ਮੇਅਰ ਅਪਾਇੰਟ ਹੋਇਆ ਹੈ। ਨਾ ਤੇ ਉੱਥੇ ਕੋਈ VOTING ਹੋਈ ਹੈ, ਨਾ ਉੱਥੇ ਕਿਸੇ ਦਾ ਹੱਥ ਖੜਾ ਕਰਾਇਆ ਗਿਆ, ਨਾ ਕੱਲ ਬੈਲਟ ਪੇਪਰ। ਕੱਲ ਤੁਸੀਂ ਦੇਖਿਆ ਹੋਵੇਗਾ ਪ੍ਰੈਸ ਵਾਲਿਆਂ ਨੇ, ਸਾਰਿਆਂ ਨੇ, ਭਰਾਵਾਂ ਨੇ, ਕਿ ਚੰਡੀਗੜ੍ਹ ਦੀ ਇਲੈਕਸ਼ਨ ਹੋਈ ਹੈ, ਸਾਰੇ ਚੈਨਲਾਂ 'ਚ ਲਾਈਵ ਟੈਲੀਕਾਸਟ ਹੋਇਆ VOTING ਦਾ। ਲੱਕੀ ਬਾਜੀ, ਦੇਖਿਆ ਆਪਾਂ ਸਾਰਿਆਂ ਨੇ, ਉਹ ਪ੍ਰੋਸੈਸ ਹੁੰਦਾ ਹੈ। ਇੱਥੇ ਵੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਉੱਥੇ ਵੀਡੀਓਗ੍ਰਾਫੀ ਹੋਣੀ ਸੀ। ਅਸੀਂ ਚੈਲੰਜ ਕਰਦੇ ਹਾਂ, ਅ ਮੈਂ ਚੈਲੰਜ ਕਰਦਾ, ਸਾਰੇ ਕਾਉਂਸਲਰ ਬੈਠੇ, ਅਸੀਂ ਚੈਲੰਜ ਕਰਦੇ ਹਾਂ, ਅੱਜ ਵੀ ਤੁਸੀਂ ਆਪਣੇ ਸਾਰੇ ਕਾਉਂਸਲਰ ਇੱਕ ਸਾਈਡ ਤੇ ਬਹਾ ਦਿਓ, ਅਸੀਂ ਆਪਣੇ ਬਹਾ ਦਿੰਦੇ ਹਾਂ, ਜਿਹਦੀ ਸਟਰੈਂਥ ਜ਼ਿਆਦਾ ਹੋਏਗੀ ਉਹ ਮੇਅਰ ਮੰਨਣ ਨੂੰ ਤਿਆਰ ਹੋਏਗਾ ਉਹ ਪਾਰਟੀ।
ਪਰ ਵਿਕਾਸ ਜੀ, ਜਿਹੜੇ ਪਰਚੇ ਹੋਏ, ਜਿਹੜਾ ਉਸ ਦਿਨ ਵਾਕਿਆ ਹੋਇਆ ਵਾ, ਕਿਹੜੇ ਕਾਉਂਸਲਰ ਹੈਗੇ ਆ ਹਾਲੇ ਤੱਕ ਕੋਈ ਨਾਂ ਨਹੀਂ ਪਛਾਤਿਆ ਦੇ
ਉਸ ਟੌਪਿਕ ਦੇ ਵਿੱਚ ਅਸੀਂ ਸਾਰੇ ਕਾਉਂਸਲਰਾਂ ਨੇ ਹੁਣ ਮੀਟਿੰਗ ਕੀਤੀ ਹੈ। ਮੈਂ ਪਹਿਲੀ ਗੱਲ ਕਹਿਣਾ ਚਾਹੁੰਦਾ ਕਿ ਲੋਕਾਂ ਦੇ ਚੁਣੇ ਹੋਏ ਅਸੀਂ ਪਚਾਸੀ ਨੁਮਾਇੰਦੇ ਸ਼ਹਿਰ ਦੇ ਕਾਉਂਸਲਰ ਹੈ, ਪਚਾਸੀ ਬੰਦੇ, ਔਰ ਇਹ ਕਹਿੰਦੇ ਅਣਪਛਾਤੇ ਕਾਉਂਸਲਰ। ਕਾਉਂਸਲਰ ਵੀ ਕਦੀ ਅਣਪਛਾਤੇ ਹੋਏ ਨੇ, ਮੈਨੂੰ ਦੱਸੋ? ਜੇ ਇਹਨਾਂ ਨੂੰ ਕਾਉਂਸਲਰਾਂ ਦੀ ਪਛਾਣ ਨਹੀਂ ਤੇ ਇਹ ਸ਼ਹਿਰ ਦੀ ਜਿਹੜੀ ਸਾਡੀ ਸਤਾਰਾਂ ਅਠਾਰਾਂ ਵੀਹ ਲੱਖ ਦੀ ਆਬਾਦੀ ਹੈ, ਉਹਨਾਂ ਬਾਰੇ, ਉਹਨਾਂ ਵਿਚਾਰਿਆਂ ਬਾਰੇ ਕੌਣ ਸੋਚੇਗਾ? ਇਹ ਮੈਂ ਸਮਝਦਾ ਸਰਕਾਰ ਦੀ ਔਰ ਪੁਲਿਸ ਦੀ ਨਲਾਇਕੀ ਹੈ ਕਿ ਉਹਨਾਂ ਨੂੰ ਇਹ ਸ਼ਹਿਰ ਦੇ ਪਚਾਸੀ ਕਾਉਂਸਲਰਾਂ ਦੀ ਪਛਾਣ ਨਹੀਂ ਔਰ ਉਹਨਾਂ ਨੂੰ ਅਣਪਛਾਤੇ ਕਹਿ ਰਹੇ ਨੇ। ਔਰ ਅਸੀਂ ਉੱਥੇ ਸੀ, ਕੀਤਾ ਤੇ ਦੇਖੋ, ਜੇ ਇਹਨਾਂ ਨੇ ਪਰਚਾ, ਉਹ ਜਿਹੜੇ ਅੰਦਰ ਸੀ ਕਾਉਂਸਲਰ, ਉਹਨਾਂ ਤੇ ਪਰਚਾ ਕੀਤਾ ਨਾ, ਉਹ ਅੰਦਰ ਸੀ। ਅਸੀਂ ਉੱਥੇ ਅੰਦਰ ਜਦੋਂ ਇਹਨਾਂ ਸਾਡੇ ਨਾਲ ਧੱਕਾ ਹੋਇਆ, ਅਸੀਂ ਅੰਦਰ ਬੈਠੇ ਹਾਂ, ਸਾਰਾ ਐਡਮਿਨਿਸਟ੍ਰੇਸ਼ਨ ਉੱਥੇ ਸੀ, ਸਾਰੀ ਪੁਲਿਸ ਉੱਥੇ ਸੀ, ਤੇ ਜੇ ਜੇ ਕੋਈ ਗਲਤ ਕਿਸੇ ਨੇ ਕੀਤਾ ਸੀ ਤਾਂ ਮੌਕੇ ਤੇ ਕਿਉਂ ਨਹੀਂ ਫੜਿਆ ਇਹਨਾਂ ਨੇ ਸਾਨੂੰ?
ਪਰ ਉਹਦੀ ਵੀਡੀਓਗ੍ਰਾਫੀ,
ਬਾਅਦ ਚੋਂ ਕਿਉਂ ਪਰਚਾ ਕੀਤਾ? ਮੌਕੇ ਤੇ ਫੜ ਕੇ ਅੰਦਰ ਦਿੰਦੇ ਸਾਨੂੰ। ਉਦੋਂ ਤੇ ਕੋਈ ਬੋਲਿਆ ਨਹੀਂ, ਉਦੋਂ ਤੇ ਭੱਜ ਗਏ ਸਾਰੇ। ਆਪਣਾ ਨਾਮ ਮੇਅਰ ਦਾ ਅਨਾਉਂਸ ਕੀਤਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਪ੍ਰੋਸੈਸ ਕੋਈ ਪੂਰਾ ਕੀਤਾ ਨਹੀਂ। ਔਰ ਅੱਜ ਤੱਕ ਸਭ ਤੋਂ ਵੱਡੀ ਗੱਲ, ਜੇ ਮੇਅਰ ਬਣਾ ਲਿਆ, ਸੀਨੀਅਰ ਡਿਪਟੀ ਮੇਅਰ, ਰਿਜ਼ਲਟ ਕਿਉਂ ਨਹੀਂ ਡਿਕਲੇਅਰ ਕੀਤਾ ਕਿ ਮੇਅਰ ਨੂੰ ਕਿੰਨੀਆਂ ਵੋਟਾਂ ਪਈਆਂ, ਕਿੰਨੇ ਬੰਦਿਆਂ ਨੇ ਹੱਥ ਖੜੇ ਕੀਤੇ ਨੇ? ਉਹ ਤਾਂ ਹਲੇ ਤੱਕ ਇਹਨਾਂ ਕੋਲ ਅਨਾਉਂਸ ਨਹੀਂ ਹੋਇਆ। ਔਰ ਤੁਸੀਂ ਭਗਵੰਤ ਮਾਨ ਜਿਹੜੇ ਸਾਡੇ ਪੰਜਾਬ ਦੇ ਸੀਐਮ ਨੇ, ਸਾਰੇ ਪੰਜਾਬ ਦੇ ਪਟਿਆਲੇ ਦਾ ਮੇਅਰ ਬਣਿਆ, ਲੁਧਿਆਣੇ ਦਾ ਮੇਅਰ ਬਣਿਆ ਔਰ ਜਲੰਧਰ ਦਾ ਮੇਅਰ ਬਣਿਆ, ਉਹਨੂੰ ਟਵੀਟ ਕਰਕੇ ਇਹਨਾਂ ਨੇ ਵਧਾਈ ਦਿੱਤੀ ਹੈ। ਔਰ ਅੰਮ੍ਰਿਤਸਰ ਦੇ ਮੇਅਰ ਨੂੰ ਹਲੇ ਤੱਕ ਭਗਵੰਤ ਮਾਨ ਜੀ ਨੇ ਟਵੀਟ ਕਰਕੇ ਵਧਾਈ ਨਹੀਂ ਦਿੱਤੀ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹ ਹਫਤੇ ਦਾ ਮੇਅਰ ਹੈ, ਹਫਤਾ ਨਹੀਂ ਤੇ ਦਸ ਦਿਨ, ਇਸ ਤੋਂ ਜ਼ਿਆਦਾ ਦਾ ਮੇਅਰ ਨਹੀਂ। ਜੇ ਇਹਨਾਂ 'ਚ ਕੌਨਫੀਡੈਂਸ ਹੁੰਦਾ ਤੇ ਉਹਦਾ ਵੀ ਇਹ ਵਧਾਈ ਦਿੰਦੇ ਭਗਵੰਤ ਮਾਨ ਜੀ।
ਪਰ ਇਹ ਕਹਿੰਦੇ ਵੀਡੀਓਗ੍ਰਾਫੀ ਹੋਈ ਹੈ, ਵੀਡੀਓਗ੍ਰਾਫੀ ਦੇ ਬਾਵਜੂਦ ਕਿਉਂ ਨਹੀਂ ਨਾਮ ਸਾਹਮਣੇ ਆ ਰਹੇ?
ਅਸੀਂ ਤੇ ਕਹਿ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਉੱਥੇ ਅੰਦਰ ਕੈਮਰੇ ਲੱਗੇ ਸੀ, ਅਸੀਂ ਆਪ ਦੇਖੇ ਕੈਮਰੇ, ਉਹਨੂੰ ਸਾਹਮਣੇ ਲਿਆਉਣ। ਉਹ ਵੀਡੀਓਗ੍ਰਾਫੀ ਕਿਉਂ ਨਹੀਂ ਦਿਖਾਉਂਦੇ? ਜੇ ਇਹਨਾਂ ਦੇ ਸੱਚ ਹੋਵੇ, ਅੱਜ ਸੱਚ ਹੋਵੇ ਕਿ ਜੇ ਇਹਨਾਂ ਨੂੰ ਪਤਾ ਹੋਵੇ ਕਿ ਇਹਨਾਂ ਦਾ ਮੇਅਰ ਬਣਿਆ ਔਰ ਇਹਨਾਂ ਕੋਲ ਬੰਦੇ ਵੱਧ ਸੀ, ਤੇ ਕਿਉਂ ਨਹੀਂ ਸ਼ੋਅ ਕਰਦੇ? ਬੰਦੇ ਵੱਧ ਕਿੱਥੋਂ ਹੋ ਜਾਣਗੇ, ਮੈਨੂੰ ਦੱਸੋ? ਇਕਤਾਲੀ ਤੁਹਾਡੇ ਕੋਲ ਆ ਬੈਠੇ ਹਾਂ ਅਸੀਂ, ਚਾਰ ਅਕਾਲੀ ਦਲ ਨੇ ਸਾਡੇ ਨਾਲ ਬਹਿ ਕੇ ਪ੍ਰੋਟੈਸਟ ਕੀਤਾ, ਪੰਤਾਲੀ ਹੋ ਗਏ, ਸੱਤ ਬੀਜੇਪੀ ਵਾਲਿਆਂ ਦੇ ਸੀ, ਬਵੰਜਾ ਹੋ ਗਏ, ਤੇ ਕਿੱਥੋਂ ਮੈਜੋਰਟੀ ਰਹਿ ਗਈ? ਕੈਲਕੂਲੇਸ਼ਨ ਤੇ ਉਹੀ ਹੈ ਨਾ, ਪਚਾਸੀ ਪਲੱਸ ਸੱਤ ਦੀ ਕੈਲਕੂਲੇਸ਼ਨ ਟੋਟਲ ਬਾਨਵੇਂ ਦੀ ਸੀ, ਤੇ ਉਹਦੀ ਮੈਂ ਤੁਹਾਨੂੰ ਬੰਦੇ ਗਿਣਾਤੇ, ਉਦਾਂ ਹੀ ਗਿਣਾ ਦਿੱਤੇ, ਔਰ ਇਕਤਾਲੀ ਅੱਜ ਵੀ ਇੱਥੇ ਬੈਠੇ ਆ।
ਬੌਖਲਾਹਟ ਸਮਝਦੇ ਹੋ ਵੀ ਜਿਹੜੇ ਅਣਪਛਾਤੇ ਕੌਂਸਲਰਸ ਤੇ ਦਬਾਅ ਪਾਉਣ ਵਾਸਤੇ ਜਿਹੜਾ ਕੀ ਕੇਸ ਕੀਤਾ ਗਿਆ, ਬੌਖਲਾਹਟ ਹੈ, ਕਿਉਂਕਿ ਤੁਸੀਂ ਇਕੱਠੇ ਹੋ, ਤੁਹਾਨੂੰ ਤੋੜ ਨਹੀਂ ਸਕੇ ਅਜੇ ਤੱਕ?
ਨਾ ਕਾਂਗਰਸ ਪਾਰਟੀ ਦਾ ਕੋਈ ਵਰਕਰ ਡਰਿਆ, ਨਾ ਕੋਈ ਕੌਂਸਲਰ ਡਰਿਆ, ਨਾ ਕੋਈ ਨੇਤਾ ਡਰਿਆ, ਨਾ ਕੋਈ ਲੀਡਰ ਨਾ ਡਰੇਗਾ, ਨਾ ਡਰਾਂਗੇ। ਇਦਾਂ ਦੇ ਇਹ ਇੱਕ ਪਰਚਾ ਕਹਿੰਦੇ, ਭਾਵੇਂ ਸੌ ਪਰਚੇ ਕਰ ਲੈਣ, ਅਸੀਂ ਇਹਨਾਂ ਤੋਂ ਡਰਨ ਵਾਲੇ ਨਹੀਂ, ਔਰ ਜਿੰਨਾ ਮਰਜ਼ੀ ਇਹ ਡਰਾ ਲੈਣ। ਮੈਨੂੰ
ਹਾਈ ਕੋਰਟ ਦਾ ਕੀ ਬਣਿਆ?
ਹਾਈ ਕੋਰਟ ਦਾ ਜਿਹੜਾ ਰੁਖ ਕੀਤਾ ਸੀ ਤੁਸੀਂ?
ਦੇਖੋ, ਹਲੇ ਸਾਨੂੰ ਕੋਈ ਪੁਲਿਸ ਵੱਲੋਂ ਇਨਫੋਰਮੇਸ਼ਨ ਨਹੀਂ, ਸਾਨੂੰ ਸਿਰਫ ਪ੍ਰੈਸ ਤੋਂ ਪਤਾ ਲੱਗ ਰਿਹਾ, ਨਿਊਜ਼ਪੇਪਰ 'ਚ ਆਇਆ ਕਿ ਅਣਪਛਾਤੇ ਕਾਉਂਸਲਰਾਂ ਤੇ ਪੰਜ ਕੇ ਛੇ ਤੇ ਐਫ ਆਈ ਆਰ ਕੀਤੀ। ਸਾਨੂੰ ਕੋਈ ਨੋਟਿਸ ਨਹੀਂ, ਕੋਈ ਸੰਮਨ ਨਹੀਂ, ਕੋਈ ਕੁਝ ਨਹੀਂ।
ਵਿਕਾਸ ਜੀ, ਸੁਪਰੀਮ ਕੋਰਟ ਵੱਲ ਅ, ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ।
ਦੇਖੋ, ਸੁਪਰੀਮ ਕੋਰਟ ਦੀ ਗੱਲ ਨਹੀਂ, ਹਾਲੇ ਸਾਡਾ ਜਿਹੜਾ ਕੇਸ ਹਾਈ ਕੋਰਟ 'ਚ ਪੈਂਡਿੰਗ ਹੈ। ਹਾਲੇ ਤੱਕ ਜਿਹੜੀ ਸਾਡੀ ਉਹ ਸਟੇਟਸ ਜਿਹੜਾ ਉਹ ਪਟੀਸ਼ਨ ਜਿਹੜੀ ਹੈ ਉਹ ਪੈਂਡਿੰਗ ਸ਼ੋ ਕਰ ਰਹੀ ਹੈ। ਜਿੰਨੀ ਦੇਰ ਤੱਕ ਹਾਈ ਕੋਰਟ ਦਾ ਕੋਈ ਸਾਨੂੰ ਹਾਲੇ ਸਟੇਟਸ ਨਹੀਂ ਕਲੀਅਰ ਹੁੰਦਾ, ਉਨੀ ਦੇਰ ਤੱਕ ਅਸੀਂ ਹਾਈ ਕੋਰਟ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਦੇ।
ਅ- ਅਗਲਾ ਏਜੰਡਾ ਕੀ ਰਹੇਗਾ ਜਿਸ ਮੀਟਿੰਗ ਕੀਤੀ ਹੈ?
ਇੱਕ ਗੱਲ ਵਿਕਾਸ ਜੀ, ਇੱਕ ਗੱਲ ਕਲੀਅਰ ਕਰੋ, ਰਿਜੈਕਟ ਹੋਏ ਹੈ ਜਾਂ ਪੈਂਡਿੰਗ ਹੈ ਜੀ?
ਪੈਂਡਿੰਗ ਹੈ ਜੀ, ਕੋਈ ਰਿਜੈਕਟ ਨਹੀਂ ਹੋਈ, ਉਹ ਵੀ ਗਲਤ ਇਨਫੋਰਮੇਸ਼ਨ ਕੀਤੀ ਗਈ ਹੈ। ਸਾਡਾ ਜਿਹੜਾ ਹਾਈ ਕੋਰਟ 'ਚ ਕੇਸ ਹੈ ਉਹ ਪੈਂਡਿੰਗ ਚੱਲ ਰਿਹਾ। ਤੋ
ਵਿਕਾਸ ਜੀ, ਅਗਲਾ ਏਜੰਡਾ ਕੀ ਰਹੇਗਾ? ਤੁਸੀਂ ਸਾਰੇ ਕਾਉਂਸਲਰ ਇਹ ਸਦਨ ਜਿੱਥੇ ਬੈਠੇ ਹੋ, ਇੱਥੇ ਸਾਰੇ ਪਚਾਸੀ ਦੇ ਪਚਾਸੀ ਕਾਉਂਸਲਰ, ਲੇਕਿਨ ਪਹਿਲੀ ਮੀਟਿੰਗ ਤੁਸੀਂ ਆਪਣੇ ਕਾਂਗਰਸ ਕਾਉਂਸਲਰਾਂ ਨਾਲ ਕੀਤੀ ਹੈ ਸਦਨ ਦੇ ਵਿੱਚ।
ਰਣਨੀਤੀ ਕੀ ਹੋਏਗੀ ਤੁਹਾਡੀ?
ਦੇਖੋ, ਇਹ ਸਾਡਾ ਆਪਣਾ ਹਾਊਸ ਹੈ, ਕਾਉਂਸਲਰ ਦਾ ਹਾਊਸ ਹੈ, ਅਸੀਂ ਕਿਸੇ ਵੇਲੇ ਵੀ ਆ ਸਕਦੇ ਹਾਂ।
ਔਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਅਸੀਂ ਰੈਗੂਲਰ ਇੱਥੇ ਕਾਰਪੋਰੇਸ਼ਨ ਹਾਊਸ ਆਵਾਂਗੇ ਔਰ ਜੇ ਕਿਸੇ ਨੂੰ ਕੋਈ ਵੀ ਮੁਸ਼ਕਲ ਆਏਗੀ, ਅਸੀਂ ਸਾਰੇ ਰਲ ਕੇ ਅ, ਇੱਥੋਂ ਦੇ ਆਪਣੇ ਕਿਸੇ ਦੀ ਵਾਰਡ ਦੀ, ਕਿਸੇ ਵੀ ਕੌਂਸਲਰ ਨੂੰ ਵਾਰਡ ਦੀ ਮੁਸ਼ਕਲ ਆਏਗੀ, ਅਸੀਂ ਸਾਰੇ ਉਹਦੀ ਵਾਰਡ ਦੀ ਮੁਸ਼ਕਲ ਹੱਲ ਕਰਾਂਗੇ। ਔਰ ਜੇ ਕਿਸੇ ਨੇ, ਪੁਲਿਸ ਅਫਸਰ ਨੇ ਜਾਂ ਕਿਸੇ ਪੁਲਿਸ ਨੇ ਸਾਡੇ ਕਿਸੇ ਕੌਂਸਲਰ ਨੇ ਧੱਕਾ ਕੀਤਾ, ਅਸੀਂ ਸਾਰੇ ਸ਼ਹਿਰ 'ਚ ਫਿਰ ਦੁਬਾਰਾ ਇਕੱਠੇ ਹੋਵਾਂਗੇ ਔਰ ਪ੍ਰੋਟੈਸਟ ਕਰਾਂਗੇ। ਪੁਲਿਸ ਨੂੰ ਧੱਕਾ ਨਹੀਂ ਕਰਨ ਦਿਆਂਗੇ, ਆਪਣੇ ਕਿਸੇ ਬੰਦੇ ਦਾ ਧੱਕਾ ਨਹੀਂ ਹੋਣ ਦਿਆਂਗੇ।
ਜਿਹੜਾ ਕੌਂਸਲਰ ਵਾਸਤੇ ਰੂਮ ਹੈ, ਉਹ
ਤੁਸੀਂ ਕਿਹਾ ਪੈਰਲਲ।
ਹਾਂਜੀ।
ਜਿਹੜਾ ਕੌਂਸਲਰ ਵਾਸਤੇ ਰੂਮ ਬੈਠਣ ਦਾ ਹੈਗਾ, ਉਹ ਤੁਹਾਨੂੰ ਨਹੀਂ ਦਿੱਤਾ ਗਿਆ, ਪ੍ਰੋਵਾਈਡ ਨਹੀਂ ਕਰਵਾਇਆ ਗਿਆ?
ਤਾਲਾ ਲਾ ਕੇ ਚਲੇ ਗਏ। ਦੋ ਵਜੇ ਅਸੀਂ ਸਾਰੇ ਕਾਉਂਸਲਰ ਅੱਜ ਕਾਰਪੋਰੇਸ਼ਨ ਹਾਊਸ 'ਚ ਆਏ ਹਾਂ ਔਰ ਉਹ ਜਿਹੜਾ ਕਾਉਂਸਲਰ ਰੂਮ ਬਣਿਆ ਹੋਇਆ, ਉੱਥੇ ਕਾਨਫਰੰਸ ਰੂਮ ਹੈ, ਅਸੀਂ ਉੱਥੇ ਕਿਹਾ ਉਹਨੂੰ ਖੋਲੋ, ਪਰ ਇਹਨਾਂ ਨੇ ਨਹੀਂ ਖੋਲਿਆ। ਇਹ ਮੀਟਿੰਗ ਹਾਲ ਖੁੱਲ ਗਿਆ। ਕੋਈ ਨਹੀਂ, ਅਸੀਂ ਮੀਟਿੰਗ ਕਰਨੀ ਸੀ, ਅਸੀਂ ਇੱਥੇ ਕਰ ਲਈ।
ਵਿਕਾਸ ਜੀ, ਕਿ- ਕਿਹਨੂੰ ਮੰਨਦੇ ਕਿ ਤਾਲਾ ਕਿਸ ਨੇ ਲਵਾਇਆ? ਕਿਉਂਕਿ ਅਹ, ਨਿ- ਨਗਰ ਨਿਗਮ ਤੇ ਚਾਰ ਪੰਜ ਵਜੇ ਤੱਕ ਰਹਿੰਦਾ ਜੀ।
ਹਾਲੇ ਵੀ ਤੁਹਾਨੂੰ ਕੋਈ ਸ਼ੱਕ ਹੈ ਕਿ ਕਿਹਨੇ ਕੀਤਾ ਹੋਵੇਗਾ? ਮੈਨੂੰ ਦੱਸਣ ਦੀ ਲੋੜ ਹੈ? ਤੁਹਾਡੇ ਸਾਹਮਣੇ ਹੀ ਹੈ ਕਿਹਨੇ ਕੀਤਾ ਹੈ। ਇਹ ਉਸ ਦਿਨ ਤੋਂ ਘਬਰਾਏ ਹੋਏ ਨੇ। ਇਹਨਾਂ ਨੂੰ ਵੀ ਪਤਾ ਹੈ ਕਿ ਜਿਸ ਘਬਰਾਹਟ ਦੇ ਨਾਲ ਇਹਨਾਂ ਨੇ ਉੱਥੇ ਉਸ ਦਿਨ ਆਪਣਾ ਮੇਅਰ ਅਨਾਉਂਸ ਕਰ ਲਿਆ, ਇਹ ਮੇਅਰ ਜ਼ਿਆਦਾ ਦੇਰ ਰਹਿਣ ਵਾਲਾ ਨਹੀਂ। ਇਹਨਾਂ ਨੂੰ ਆਪ ਘਬਰਾਹਟ ਪਈ ਹੋਈ ਹੈ। ਅੱਜ ਦੇਖ ਲਓ, ਸ਼ਹਿਰ 'ਚ ਕੋਈ ਇਹਨਾਂ ਨੂੰ ਵਧਾਈ ਦੇਣ ਵਾਲਾ ਨਹੀਂ ਕਿ ਸ਼ਹਿਰ 'ਚ ਕਿਤੇ ਇਹਨਾਂ ਦੀ ਵਧਾਈ ਦਾ ਹੋਰਡਿੰਗ ਨਹੀਂ ਲੱਗਾ, ਇਹਨਾਂ ਨੂੰ ਕੋਈ ਮੇਅਰ ਬਣਿਆ ਹੋਵੇ ਸ਼ਹਿਰ ਦਾ ਤੇ ਕੋਈ।
ਇਸ਼ੂਜ਼ ਕ੍ਰੀਏਟ ਹੋਏ ਨੇ, ਸੀਨੀਅਰ ਡਿਪਟੀ ਮੇਅਰ ਨੂੰ ਲੈ ਕੇ ਇਸ਼ੂਜ਼ ਕ੍ਰੀਏਟ ਹੋਏ। ਅਸੀਂ ਮੰਤਰੀ ਨੂੰ ਗੱਲ ਕੀਤੀ ਸੀ, ਕਹਿੰਦੇ ਰਿਊਮਰ ਹੈਗੇ, ਕੁਝ ਨਹੀਂ ਹੈਗਾ।
ਤੇ ਫਿਰ ਉਸ ਦਿਨ ਉਸ ਦਿਨ ਮੇਅਰ ਜਿਸ ਦਿਨ ਚਾਰਜ ਲੈਣ ਆਇਆ ਹੈ, ਉਸ ਦਿਨ senior deputy mayor, deputy mayor ਕਿਉਂ ਨਹੀਂ ਆਏ? ਅੱਜ ਮੈਂ ਤੇ ਕਹਿ ਰਿਹਾ, ਓਪਨ ਚੈਲੰਜ ਕਰਦਾ ਇਹਨਾਂ ਦੇ ਮੰਤਰੀ ਨੂੰ ਔਰ ਇਹਨਾਂ ਦੇ ਸਮੁੱਚੀ ਜਿੰਨੀ ਵੀ ਆਪ ਦੀ ਲੀਡਰਸ਼ਿਪ ਹੈ, ਇਹਨਾਂ ਨੂੰ ਕਹੋ ਅੱਜ ਜਿਹੜੀ ਜਗ੍ਹਾ ਤੇ ਕਹਿਣਗੇ, ਅਸੀਂ ਸਾਰੇ ਕਾਉਂਸਲਰ ਤਿਆਰ ਬੈਠੇ ਆ। ਜਿਹੜੀ ਜਗ੍ਹਾ ਤੇ ਕਹਿਣਗੇ, ਅਸੀਂ ਆਪਣੇ ਤਿਆਰ, ਇਕਤਾਲੀ ਦੇ ਇਕਤਾਲੀ ਔਰ ਹੋਰ ਵੀ ਜਿਹੜੇ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਲੈ ਕੇ ਬੈਠਣ ਨੂੰ ਤਿਆਰ ਹੈ। ਸਾਡੇ ਨਾਲ ਸਾਹਮਣੇ ਡਿਬੇਟ ਕਰ ਲੈਣ, ਸਾਹਮਣੇ ਬੈਠ ਕੇ ਆਪਣੀ ਸਟਰੈਂਥ ਦਿਖਾ ਦੇਣ। ਜੇ ਆਪਣੀ ਸਟਰੈਂਥ ਦਿਖਾ ਦੇਣਗੇ, ਅਸੀਂ ਅੱਜ ਤੋਂ ਬਾਅਦ ਜੋ ਪ੍ਰੋਟੈਸਟ ਕਰਨਾ ਛੱਡ ਦਾਂਗੇ। ਅਸੀਂ ਇਹਨੂੰ ਆਪਣਾ ਮੇਅਰ ਮੰਨਾਂਗੇ।
ਅੱਛਾ ਸਰ, ਪੰਦਰਾਂ ਦਿਨ ਬਾਅਦ ਹਾਊਸ ਦੀ ਮੀਟਿੰਗ ਵੀ ਹੋਣ ਜਾ ਰਹੀ। ਦੋ ਦੋ ਸਵਾਲ ਹੈ। ਪੰਦਰਾਂ ਦਿਨ ਬਾਅਦ ਹਾਊਸ ਦੀ ਮੀਟਿੰਗ, ਤੁਸੀਂ ਹਿੱਸਾ ਲਵੋਗੇ ਜੀ ਉਹਦਾ?
ਇਹ ਦੇਖੋ, ਜੋ ਕੌਂਸਲਰ ਸਾਹਿਬਾਨ ਸਾਰੇ ਜੋ ਫੈਸਲਾ ਕਰਨਗੇ, ਜੋ ਸਾਡੀ ਹਾਈ ਕਮਾਂਡ ਸਾਨੂੰ ਅ, ਫੈ- ਅ, ਹੁਕਮ ਕਰੇਗੀ, ਅਸੀਂ ਉੱਤੇ ਦੇਖਾਂਗੇ। ਹੱਲੇ ਤੇ ਮੈਨੂੰ ਨ- ਲੱਗਦਾ ਹੈ ਕਿ ਜਿੱਦਣ ਤੱਕ ਇਹਨਾਂ ਨੇ ਹਾਊਸ ਦੀ ਮੀਟਿੰਗ ਕਾਲ ਕਰਨੀ ਹੈ, ਇਹਨਾਂ ਨੇ ਆਪ ਹੀ ਇੱਥੋਂ ਚੇਅਰ ਤੋਂ ਇਹਨਾਂ ਨੂੰ ਉਤਰਨਾ ਪੈਣਾ।
ਅੱਛਾ, ਤੁਸੀਂ ਇੱਕ ਪੈਰਲਲ ਹੁਣ ਸ- ਸਮਝੋਗੇ ਕਿ ਤੁਸੀਂ ਇੱਕ ਮੇਅਰ ਹਾਊਸ ਚਲਾਓਗੇ ਇੱਥੇ ਬੈਠ ਕੇ?
ਦੇਖੋ, ਚਲਾਣਾ ਹੀ ਹੈ, ਬਿਲਕੁਲ ਬਣਦਾ, ਚਲਾਵਾਂਗੇ। ਅਸੀਂ ਆਪਣੇ ਕੌਂਸਲਰ ਲੋਕਾਂ ਨੇ ਜ- ਜਿਤਾਇਆ ਸੀ, ਕੰਮ ਕਰਾਣੇ। ਕਾਰਪੋਰੇਸ਼ਨ ਸਾਡੀ ਹੈ, ਕਾਰਪੋਰੇਸ਼ਨ ਕਿਸੇ ਦੀ ਕੋਈ ਪਰਸਨਲ ਨਹੀਂ ਹੈ। ਅਸੀਂ ਜਿੱਥੇ ਵੀ ਲੋੜ ਪੈਗੀ, ਅਸੀਂ ਰੋਜ਼ ਇਕੱਠੇ ਹੋਇਆ ਕਰਾਂਗੇ।
ਕੁਲਦੀਪ ਧਾਲੀਵਾਲ ਦਾ ਬਿਆਨ ਆਇਆ ਸੀ ਉਸ ਦਿਨ ਇੱਥੇ ਆਏ ਸੀ, ਉਹ ਕਹਿੰਦੇ ਜੀ ਇਹ ਬਿਲਕੁਲ ਲੋਕਤੰਤਰ ਤਰੀਕੇ ਦੇ ਨਾਲ ਜਿਹੜਾ ਹੈ ਇਹਦਾ ਬਣਿਆ ਤੇ ਕਾਂਗਰਸ ਨੂੰ ਰੌਲਾ ਪਾਉਣ ਦੀ ਆਦਤ ਹੋ ਚੁੱਕੀ ਹੈ।
ਫਿਰ ਕਿਉਂ ਨਹੀਂ ਡਿਕਲੇਅਰ ਕਰਦੇ? ਵੀਡੀਓਗ੍ਰਾਫੀ ਉਧਰ ਅੰਦਰ ਸੀ, ਇਹਨਾਂ ਦੇ ਬੰਦਿਆਂ ਨੇ ਵੀਡੀਓਗ੍ਰਾਫੀ ਕੀਤੀ।
ਵੀਡੀਓਗ੍ਰਾਫੀ ਲੈ ਲਓ ਜਿੱਥੋਂ ਜਾ ਕੇ।
ਦੇਖੋ, ਪ੍ਰੈਸ ਨੂੰ ਦਿਖਾ ਦੇਣ। ਮੈਂ ਤੇ ਚੈਲੰਜ ਕਰ ਰਿਹਾ, ਦਿਖਾ ਦੇਣ। ਜੇ ਇਹਨਾਂ ਦੇ ਬੰਦੇ ਉੱਥੇ ਅ, ਇਹਨਾਂ ਦੀ VOTING ਕਰਾਈ ਹੋਵੇ, ਜੇ ਇਹਨਾਂ ਨੇ ਹੱਥ ਖੜੇ ਕਰਾਏ ਹੋਣ, ਇਹਨਾਂ ਦੀ ਗਿਣਤੀ ਵੱਧ ਹੋਏਗੀ, ਅਸੀਂ ਕਾਂਗਰਸ ਵਾਲੇ ਪ੍ਰੋਟੈਸਟ ਕਰਨਾ ਬੰਦ ਕਰਾਂਗੇ ਔਰ ਇਹਨਾਂ ਦੇ ਮੇਅਰ, ਜਿਹਨੂੰ ਵੀ ਇਹ ਮੇਅਰ ਬਣਾਉਣਗੇ, ਅਸੀਂ ਉਹਨੂੰ ਆਪਣਾ ਮੇਅਰ ਮੰਨਾਂਗੇ।
ਤੁਸੀਂ ਕੈਮਰੇ ਤੋੜ ਤੇ ਮੇਨ ਐਵੀਡੈਂਸ ਸਾਰਾ ਤੁਸੀਂ ਤੋੜ ਹੀ ਦਿੱਤਾ, ਕਹਿੰਦੇ ਅਣਪਛਾਤੇ।
ਸਾਨੂੰ ਪੈਨ ਤੱਕ ਦੇ ਅੰਦਰ ਲੈ ਕੇ ਜਾਣ ਨਹੀਂ ਦਿੱਤਾ ਗਿਆ। ਔਰ ਤੁਸੀਂ ਮੰਨਦੇ ਹੋ ਕਿ ਅਸੀਂ ਅੰਦਰ ਧੱਕਾ ਕਰ ਲਿਆ ਔਰ ਇਹ ਸਾਨੂੰ ਬਾਹਰ ਸ- ਅ, ਸਿੱਧੇ ਆਉਣ ਦੇਣਗੇ? ਸਾਡੇ ਨਾਲ ਤੇ ਦੇਖੋ, ਜਿਹੜੇ ਜੈਂਟਸ ਕਾਉਂਸਲਰ ਸੀ ਉਹਨਾਂ ਨਾਲ ਤੇ ਜੋ ਕੀਤਾ ਕੀਤਾ, ਲੇਡੀਜ਼ ਕਾਉਂਸਲਰ ਦੇ ਨੂੰ ਪੰਜ ਪੰਜ ਛੇ ਛੇ ਵਾਰੀ ਇਹਨਾਂ ਨੇ ਚੁਣੇ ਹੋਏ ਨੁਮਾਇੰਦਿਆਂ ਦੀ ਇੰਨੀ ਇੰਨੀ ਵਾਰੀ ਚੈਕਿੰਗ ਕਰਨੀ। ਸਾਡੇ ਤੋਂ ਇਹਨਾਂ ਨੂੰ ਕਾਹਦਾ ਡਰ ਸੀ ਕਿ ਜਿਹੜੇ ਇੰਨੇ? ਔਰ ਕੁਛ ਇਦਾਂ ਦਾ ਕੁਛ ਨਹੀਂ ਅੰਦਰ ਹੋਇਆ। ਲੱਕੀ ਜੀ ਅੰਦਰ ਸੀ, ਅਸ਼ਵਨੀ ਕਾਲੇ ਸ਼ਾਹ ਜੀ ਅੰਦਰ ਸੀ, ਜਿੰਨੇ ਤੁਸੀਂ ਇਹਨਾਂ ਨੂੰ ਪੁੱਛ ਲਓ, ਇਹ ਵੀ ਬੈਠੇ ਨੇ, ਅ, ਲੱਕੀ ਬਾਜੀ ਬੈਠੇ ਨੇ, ਸਾਰੇ ਇੱਥੇ ਬੈਠੇ ਸੀ।
ਤਿੰਨ ਹਾਊਸ ਹੈ ਜੀ ਆਪਣੇ ਤਿੰਨ ਹਾਊਸ, ਰਾਜ ਸਭਾ, ਵਿਧਾਨ ਸਭਾ ਤੇ ਮਿੰਨੀ ਹਾਊਸ, ਜਿਹਨੂੰ ਅਸੀਂ ਕਾਰਪੋਰੇਸ਼ਨ ਕਹਿੰਦੇ ਆ।
ਕਾਰਪੋਰੇਸ਼ਨ ਕਹਿੰਦਾ
ਜਿੰਨੇ ਹਾਊਸ ਚੱਲਦੇ ਨੇ ਜਾਂ ਸਹੁੰ ਸਮਾਗਮ ਹੁੰਦਾ, ਕਦੀ ਪੁਲਿਸ ਅੰਦਰ ਦੇਖੀ ਹੈ? ਸਿਵਲ ਡਰੈਸ ਦੇ ਵਿੱਚ ਟੋਟਲ ਟੋਟਲ ਸੀਏ ਸਟਾਫ ਦੇ ਮੈਂਬਰ ਸੀਗੇ, ਜਿਹੜੇ ਇਹਨਾਂ ਨੇ ਆਪਣੇ ਮਗਰ ਬਹਾ ਕੇ ਰੱਖੇ ਸੀਗੇ, ਉਹ ਸਾਰੇ ਖਲੋ ਗਏ। ਜਦੋਂ ਅਨਾਉਂਸਿੰਗ ਦੀ ਵਾਰੀ ਆਈ, ਅਸੀਂ ਕਿਹਾ ਵੀ ਜਿਹੜਾ ਮੇਨ ਲਿਗਸ ਪਾਰਟੀ ਬਣਦੀ ਹੈ, ਉਹ ਕਾਂਗਰਸ ਪਾਰਟੀ, ਪਹਿਲੇ ਨੁਮਾਇੰਦਾ ਸਾਨੂੰ ਦੇਣਾ ਚਾਹੀਦਾ ਵਾ। ਇਹਨਾਂ ਨੇ ਸਾਨੂੰ ਨਹੀਂ ਦਿੱਤਾ, ਇਹਨਾਂ ਨੇ ਆਪਣੇ ਨੁਮਾਇੰਦਾ ਖੜਾ ਕਰਕੇ ਉਹਨੂੰ ਸੱਦ ਲਿਆ। ਅਸੀਂ ਜਦੋਂ ਉਹਦੀ ਆਵਾਜ਼ ਚੁੱਕੀ ਹੈ, ਆਵਾਜ਼ ਉਸੇ ਵੇਲੇ ਪੰਜ ਮਿੰਟ ਚ ਪਤਾ ਨਹੀਂ ਲੱਗੀ ਪੁਲਿਸ ਕਿੱਥੋਂ ਆ ਗਈ। ਸੀਪੀ ਸਾਹਿਬ ਤੱਕ ਅੰਦਰ ਆ ਗਏ, ਏਡੀਸੀ ਸ਼ਿਵ ਦਰਸ਼ਨ ਅੰਦਰ ਆ ਗਿਆ, ਸੀਏ ਸਟਾਫ ਦੇ ਸਾਰੇ ਅੰਦਰ ਆ ਗਏ, ਬਾਈ ਲਾਲ ਤੱਕ ਉਹਨੇ ਧੱਜੀਆਂ ਉਡਾਤੀਆਂ।
ਇੱਕ ਇੱਕ ਖੰਨਾ ਜੀ, ਬਾਈ ਲਾਅ ਇੱਕ ਕਾਨੂੰਨ ਇਹ ਹੁੰਦਾ ਹੈਗਾ, ਹਾਊਸ ਦਾ ਜਿਹੜਾ ਸਭ ਤੋਂ ਸੀਨੀਅਰ ਮੈਂਬਰ ਹੁੰਦਾ, ਉਹ ਪ੍ਰੈਜ਼ਾਈਡਿੰਗ ਅਫਸਰ ਹੁੰਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਲੱਕੀ ਜੀ, ਇੱਕ ਮਿੰਟ।
ਇਹ ਕਾਨੂੰਨ ਇਹ ਕਹਿੰਦਾ, ਤੁਸੀਂ ਚਾਹੇ ਤੁਸੀਂ ਉਹਦੇ ਸਬੰਧ ਦੇ ਵਿੱਚ ਚਾਹੇ ਕਿਤੇ ਵੀ ਰਿਕਾਰਡ ਪਾਰਲੀਮੈਂਟ ਦਾ ਵੇਖ ਲਓ, ਕਿਤੇ ਵੀ ਕੋਈ ਰਿਕਾਰਡ ਵੇਖ ਲਓ, ਜਿਹੜਾ ਹਾਊਸ ਦਾ, ਇਹ ਨਹੀਂ ਵੀ ਉਹਨਾਂ ਦਾ ਫਸਟ ਟਾਈਮ ਕਾਉਂਸਲਰ ਜਿਹੜਾ ਪ੍ਰੈਜ਼ਾਈਡ ਕਰਦਾ, ਜਿਹੜਾ ਵੀ ਹਾਊਸ ਦਾ ਕੋਈ ਵੀ ਹੋਵੇ, ਚਾਹੇ ਉਹਨਾਂ ਦਾ ਨੁਮਾਇੰਦਾ ਚਾਹੇ ਆਪੋਜੀਸ਼ਨ ਦਾ ਹੋਵੇ, ਉਹ ਪ੍ਰੈਜ਼ਾਈਡ ਕਰਦਾ।
ਐਕਟ ਪੜ੍ਹ ਲਓ।
ਜਿਹੜਾ ਸੀਨੀਅਰ ਕਾਉਂਸਲਰ, ਉਹ ਵੀ ਇਹਨਾਂ ਨਹੀਂ ਕਾਨੂੰਨ ਮੰਨਿਆ।
ਤੁਹਾਨੂੰ ਤੁਹਾਨੂੰ ਕੋਈ Mayor ਆਫਿਸ ਤੋਂ ਦੋ ਦਿਨ ਤੋਂ ਕਾਲ ਆਈ ਹੈ ਜੀ ਕਿ ਉਹ ਮੇਅਰ ਬਣੇ, ਆ ਕੇ ਮਿਲੋ ਜਾਂ ਕੋਈ ਗੱਲਬਾਤ ਕਰੀਏ ਇਦਾਂ ਦੀ?
ਕੋਈ ਕੋਈ ਨਹੀਂ ਆਈ।
ਉਹ ਕਾਹਦੀ ਕਾਲ ਆਉਣੀ ਹੈ ਜੀ? ਅਸੀਂ ਉਸ ਗੱਲ ਨੂੰ ਮੰਨਦੇ ਨਹੀਂ ਪਏ। ਕਾਲ ਤੇ ਅਸੀਂ ਤਾਂ ਸੁਣੀਏ, ਮੰਨ ਲਓ ਅਜੇ ਆਈ ਨਹੀਂ, ਵੈ ਆਉਂਦੀ ਵੀ ਤਾਂ ਅਸੀਂ ਅਸੀਂ ਤਾਂ ਅਜੇ ਮੰਨ ਹੀ ਨਹੀਂ ਰਹੇ।
ਉਹਨਾਂ ਨੂੰ ਆਪ ਨੂੰ ਹਲੇ ਵਿਸ਼ਵਾਸ ਨਹੀਂ ਕਿ ਅਸੀਂ ਮੇਅਰ ਬਣ ਗਏ ਤੇ ਉਹ ਸਾਨੂੰ ਕਾਲ ਕੀ ਕਰਨਗੇ।
ਅਜੇ ਸਾਨੂੰ ਅਜੇ ਸਾਨੂੰ ਵੇਖੋ ਜੀ, ਹਾਈ ਕੋਰਟ ਤੋਂ ਪੂਰਨ ਇਨਸਾਫ ਦੀ ਆਸ ਹੈ।
ਕੀ ਕਹਿ ਰਹੇ? ਹਾਂਜੀ।
Punjab and Haryana high court ਤੋਂ ਅਸੀਂ ਕਾਨੂੰਨ ਨੂੰ ਮੰਨਣ ਵਾਲੀ ਪਾਰਟੀ ਹੈ ਸਾਡੀ। ਸਾਨੂੰ ਸੌ ਨਹੀਂ, ਇੱਕ ਸੌ ਦਸ ਪਰਸੈਂਟ ਪੂਰਨ ਆਸ ਹੈ ਕਿ ਸ਼ਹਿਰ ਦਾ ਮੇਅਰ ਸਾਡਾ ਹੋਏਗਾ ਔਰ ਸ਼ਹਿਰ ਦਾ ਮੇਅਰ ਵਿਕਾਸ ਸੋਨੀ ਹੋਏਗਾ।
ਅੱਛਾ ਸੋਨੀ ਸਾਹਿਬ, ਇੱਕ ਅੱਜ ਕੱਲ੍ਹ ਰਿਊਮਰ ਉੱਡ ਰਿਹਾ ਕਿ ਇੱਕ ਡਿਪਟੀ ਮੇਅਰ ਨੇ ਜੁਆਇਨ ਹੀ ਨਹੀਂ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤੇ ਦੇਖੋ ਜੀ, ਹਲੇ ਮੇਅਰ ਨੇ ਜੁਆਇਨ ਕੀਤਾ, ਇਹਨਾਂ ਦਾ ਆਪਣਾ ਜੋ ਅ, ਸੁਣਨ ਚ ਆ ਰਿਹਾ, ਮੀਡੀਆ ਥਰੂ ਹੀ ਸੁਣਨ ਚ ਆ ਰਿਹਾ ਕਿ ਇਹਨਾਂ ਦਾ ਆਪਸ ਵਿੱਚ ਕੋਈ ਡਿਸਪਿਊਟ ਚੱਲ ਰਿਹਾ।
ਹਾਂ, ਡਿਵੀਜ਼ਨ ਮਸਲਾ
ਚਲੋ ਉਹਨਾਂ ਦਾ ਇੰਟਰਨਲ ਮੈਟਰ, ਮੈਂ ਉਸ ਤੇ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਤੁਹਾਨੂੰ ਫਿਰ ਇੱਕ ਗੱਲ ਹੋਰ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਸਾਡੇ ਕੋਲ ਤੁਹਾਨੂੰ ਮੈਂ ਦੋ ਤਿੰਨ ਦਿਨ ਅੰਦਰ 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 ਸਾਰਾ ਇਹਨਾਂ ਦਾ ਰਿਕਾਰਡ ਦਵਾਂਗਾ, ਜੋ ਉਸ ਦਿਨ ਇਹਨਾਂ ਨੇ ਹਾਊਸ 'ਚ ਕੀਤਾ ਹੈ। ਇੱਕ ਇੱਕ ਚੀਜ਼ ਮੈਂ ਸਾਡੇ ਕੋਲ ਸਾਰਾ ਇਹਨਾਂ ਦਾ ਰਿਕਾਰਡ ਆ ਰਿਹਾ। ਜਲਦੀ ਇਹਨਾਂ ਨੂੰ ਅਸੀਂ ਇਹਨਾਂ ਦਾ ਪਰਦਾ ਫਾਸ਼ ਕਰਕੇ ਦਾਂਗੇ ਤੁਹਾਨੂੰ।
ਪਰ ਪਰਚਾ ਦਰਜ ਕਰਨਾ ਕੀ ਇਹਨੂੰ ਕਿਸ
ਉਹ ਜਿੰਨਾ ਮਰਜ਼ੀ ਡਰਾ ਲੈਣ ਜੀ, ਪਰਚਿਆਂ ਨੇ ਡਰਾਉਣਗੇ ਨਾ, ਅਸੀਂ ਡਰਨ ਵਾਲੇ ਨਹੀਂ। ਇਹਨਾਂ ਨੂੰ ਕੋਈ ਇੱਕ ਕੀਤਾ ਨਾ, ਹੋਰ ਦੋ ਚਾਰ ਜੇ ਜਿੰਨੇ ਇਹਨਾਂ ਦੀ ਅਹ, ਇਹਨਾਂ ਨਾਲ ਸੈਟੀਸਫੈਕਸ਼ਨ ਹੁੰਦੀ ਹੈ ਕਰ ਲੈਣ, ਅਸੀਂ ਡਰਨ ਵਾਲੇ ਨਹੀਂ। ਅਸੀਂ ਸਾਰੇ ਇਕੱਠੇ ਹਾਂ, ਇਕੱਠੇ ਸੀ, ਇਕੱਠੇ ਹਾਂ, ਇਕੱਠੇ ਰਵਾਂਗੇ ਔਰ ਪੂਰੀ ਲੜਾਈ ਲੜਾਂਗੇ। ਦੇਖੋ, ਇਹ ਕਾ- ਕਾਂਗਰਸ ਦਾ ਧੱਕਾ ਨਹੀਂ, ਸ਼ਹਿਰ ਵਾਸੀਆਂ ਦਾ ਧੱਕਾ ਹੈ। ਇਕਤਾਲੀ ਕੌਂਸਲਰ ਕਾਂਗਰਸ ਦੇ ਜਿਹੜੇ ਜਿਤਾਏ ਲੋਕਾਂ ਨੇ, ਕਾਂਗਰਸ ਨੂੰ ਮੈਂਡੇਟ ਦਿੱਤਾ ਹੈ, ਸ਼ਹਿਰ ਦੇ ਇਹ ਲੋਕਾਂ ਨੇ ਦਿੱਤਾ ਹੈ, ਇਸ ਗੁਰੂ ਦੀ ਨਗਰੀਆਂ ਦੇ ਰਹਿਣ ਵਾਲੇ ਲੋਕਾਂ ਨੇ ਉਹਨਾਂ ਨੂੰ ਦਿੱਤਾ ਹੈ। ਡਰਨ ਵਾਲੇ ਨਹੀਂ।
ਲੱਕੀ ਜੀ, ਤੁਹਾਨੂੰ ਆਖਰੀ ਸਵਾਲ ਹੈ ਕਿ ਤੁਸੀਂ ਬਹੁਤ ਲੜਾਈਆਂ ਲੜੀਆਂ, ਚਾਰ
ਤੇ ਅਜੇ ਅਜੇ ਤੱਕ ਤੇ ਸ਼ਹਿਰ ਵਾਸੀਆਂ ਨੇ ਜਿਸ ਮੰਨ ਲਓ ਉਹਨਾਂ ਦੇ ਕੌਂਸਲਰ ਚੁਣੇ ਵੀ ਗਏ ਨੇ ਜੀ, ਉਹਨਾਂ ਦੇ ਅਜੇ ਵੀ ਕਈ ਕੰਮ ਪੈਂਡਿੰਗ ਨੇ, ਜਿਵੇਂ ਕੂੜੇ ਦੀ ਕੂੜੇ ਦੀ ਸਫਾਈ ਨਹੀਂ ਹੋ ਰਹੀ ਜਾਂ ਸੀਵਰੇਜ ਬਲੋਕੇਜ ਹੈਗੇ ਨੇ ਜਾਂ ਹੋਰ ਕਈ ਹੈਗੇ ਆ,
ਇੱਕ ਜਣਾ ਕਰ ਲਓ ਇਹਦਾ, ਰੰਧਾਵਾ ਜੀ ਦਾ।
ਲੋਕਾਂ ਦੀ ਕਾਫੀ ਸਮੱਸਿਆ ਵਾ।
ਉਹ ਲੋਕਾਂ ਨੂੰ ਤੁਸੀਂ ਕਿਵੇਂ?
ਦੇਖੋ, ਇਹ ਅੱਜ ਦੀ ਨਹੀਂ, ਇਹ ਪਿਛਲੇ ਦੋ ਢਾਈ ਸਾਲ ਤੋਂ, ਜਦੋਂ ਦਾ ਸਾਡਾ ਕਾਂਗਰਸ ਦਾ ਹਾਊਸ ਖਤਮ ਹੋਇਆ ਹੈ, ਦੋ ਢਾਈ ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ, ਸ਼ਹਿਰ 'ਚ ਕੂੜੇ ਦੀ ਲਿਫਟਿੰਗ ਟੋਟਲ ਬੰਦ ਹੈ, ਪੀਣ ਵਾਲਾ ਪਾਣੀ ਗੰਦਾ ਆ ਰਿਹਾ ਹੈ, ਸੀਵਰੇਜ ਸਿਸਟਮ ਟੋਟਲ ਕਲੈਪਸ ਹੋ ਚੁੱਕਿਆ ਹੈ, ਸਟਰੀਟ ਲਾਈਟ ਟੋਟਲ ਕਲੈਪਸ ਹੋ ਚੁੱਕੀ ਹੈ। ਔਰ ਮੈਂ ਸਮਝਦਾ ਪਿਛਲੇ ਟਾਈਮ ਤੋਂ ਕਾਰਪੋਰੇਸ਼ਨ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਜਿਹੜੇ ਅਫਸਰ ਸੀ ਉਹਨਾਂ ਨੂੰ ਕੋਈ ਉਹਨਾਂ ਦੇ ਸਿਹਤ ਤੇ ਅਸਰ ਨਹੀਂ, ਕਿਉਂਕਿ ਉਹਨਾਂ ਨੂੰ ਤੇ ਤਨਖਾਹ ਮਿਲ ਰਹੀ ਆਪਣੀ, ਉਹਨਾਂ ਨੂੰ ਕੋਈ ਅਸਰ ਨਹੀਂ, ਲੋਕਾਂ ਦਾ ਦੁੱਖ ਦਾ ਨਹੀਂ। ਇਹ ਜਿਹੜਾ ਕਾਉਂਸਲਰ ਹੁੰਦਾ ਇਹਨੂੰ ਪੇਨ ਹੁੰਦਾ, ਕਿਉਂਕਿ ਅਸੀਂ ਕਾਉਂਸਲਰਾਂ ਨੇ ਹਰ ਪੰਜ ਸਾਲ ਬਾਅਦ ਲੋਕਾਂ ਦੇ ਵਿੱਚ ਜਾਣਾ। ਸਾਡਾ ਤੇ ਰਿਪੋਰਟ ਕਾਰਡ ਨਾਲ ਨਾਲ ਤਿਆਰ ਹੁੰਦਾ ਜੀ, ਲੋਕਾਂ ਨੇ ਰਿਪੋਰਟ ਕਾਰਡ ਸਾਡਾ ਨਾਲ ਨਾਲ ਤਿਆਰ ਕਰਨਾ ਹੈ ਔਰ ਜਦੋਂ ਦੁਬਾਰਾ ਪੰਜ ਸਾਲ ਬਾਅਦ ਵੋਟਾਂ ਲੈਣ ਜਾਣੀਆਂ ਲੋਕਾਂ ਨੇ, ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਵਿੱਚ ਜਾਂਦੇ ਹਾਂ।
ਭਾਟੀਆ ਸਾਹਿਬ ਮੇਅਰ ਬਣੇ, ਉਹਨਾਂ ਨੇ ਕਿਹਾ ਪਚਾਸੀ ਦੀ ਪਚਾਸੀ ਵਾਰਡਾਂ ਮੇਰੀਆਂ ਵਾ, ਅਸੀਂ ਰਲ ਕੇ ਕੰਮ ਕਰਨਾ। ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ ਕਿ ਆ ਕੇ ਇਕੱਠੇ ਹੋਣ ਤੇ ਰਲ ਕੇ ਕੰਮ ਕਰੀਏ।
ਅਸੀਂ ਇਹਨੂੰ ਆਪਣਾ ਮੇਅਰ ਮੰਨਦੇ ਨਹੀਂ, ਸਭ ਤੋਂ ਵੱਡੀ ਗੱਲ। ਉਹ ਕਹੀ ਜੇ ਜੋ ਮਰਜ਼ੀ ਕਹੇ, ਅਸੀਂ ਉਹਨੂੰ ਆਪਣਾ ਮੇਅਰ ਨਹੀਂ ਮੰਨਦੇ।
ਉਹ ਕਹਿੰਦੇ ਆਓ ਇਕੱਠੇ ਮਿਲ ਕੇ ਸ਼ਹਿਰ ਦਾ ਸੁਧਾਰ ਕਰੀਏ।
ਜਦੋਂ ਮੈਂਡੇਟ ਮਿਲ ਜਾਏਗਾ ਕਾਉਂਸਲਰਾਂ ਦਾ, ਫਿਰ ਅਸੀਂ ਉਹਨੂੰ ਮੰਨ ਲਾਂਗੇ।
ਪਰ ਵਿਕਾਸ ਜੀ, ਤੁਹਾਨੂੰ ਲੱਗਦਾ ਨਹੀਂ ਵੀ ਕੰਮ ਕਰਨ 'ਚ ਦਿੱਕਤਾਂ ਵੀ ਆਉਣਗੀਆਂ?
ਨਹੀਂ ਨਹੀਂ, ਇੱਕ ਮਿੰਟ, ਜਦੋਂ ਇਹ ਉਹਨਾਂ ਇਹ ਇੱਕ ਮਿੰਟ ਹੋਮੇ ਭਾਜੀ, ਅਸੀਂ ਇਸ ਗੱਲ ਨੂੰ ਸਵੀਕਾਰ ਕਰਦੇ ਹਾਂ, ਉਹ ਇਹ ਸ਼ੋਅ ਕਰ ਦੇਣ। ਅਸੀਂ ਮੰਨਣ, ਵਿਕਾਸ ਜੀ ਨੇ ਕਿਹਾ ਅਸੀਂ ਮੰਨਣ ਨੂੰ ਤਿਆਰ ਹਾਂ ਮੇਅਰ, ਅਸੀਂ ਇਹ ਥੋੜ੍ਹੀ ਕਹਿੰਦੇ ਹਾਂ, ਪਰ ਬੰਦੇ ਦੇ ਵਿਖਾਉਣ ਨਾ, ਮੈਜੋਰਟੀ ਦੇ ਵਿਖਾਉਣ ਨਾ। ਧੱਕ ਧੱਕੇ ਨਾਲ ਬਣਿਆ ਹੋਇਆ ਮੇਅਰ ਕੌਣ ਮੇਅਰ ਬਣਦਾ?
ਲਾਈਟ ਚਲੀ ਗਈ ਜੀ,
ਤੁਸੀਂ ਮੰਨਦੇ ਹੋ? ਦੱਸੋ ਮੈਨੂੰ, ਇਮਾਨਦਾਰੀ ਨਾਲ ਦੱਸੋ। ਤੁਸੀਂ ਸਾਡੇ ਵੀਰ ਹੋ, ਤੁਸੀਂ ਸਾਰਾ ਐਪੀਸੋਡ ਵੇਖਿਆ, ਗਿਣਤੀ ਵਿਖਾਤੀ ਤੁਹਾਨੂੰ, ਸਾਰਾ ਕੁਝ ਕਰਤਾ। ਜੇ ਤੁਸੀਂ ਮੰਨਦੇ ਫਿਰ ਅਸੀਂ ਮੰਨ ਲਾਂਗੇ।
ਬ- ਬੱਤੀ ਚਲੇਗੀ ਜੀ। ਪਹਿਲਾਂ ਕਮਰੇ ਬੰਦ ਹੈ, ਹੁਣ ਲਾਈਟ ਚਲੇਗੀ ਜੀ।
ਸਰ ਲਾਈਟ ਬੰਦ ਹੋ ਗਈ ਜੀ।
ਇਹ ਵੀ ਇਹਨਾਂ ਦਾ ਕੋਈ ਕੰਮ ਹੋਣਾ ਹੈ, ਲਾਈਟ ਚਲੀ ਗਈ, ਕੋਈ ਗੱਲ ਨਹੀਂ, ਕਰੀ ਜਾਣੇ ਨਾ ਉਹਨੂੰ ਕੋਈ ਫਰਕ, ਚਲਾ ਲਾਂਗੇ, ਸਾਰਾ ਕੁਝ ਚਲਾਵਾਂਗੇ।
ਇਹ ਵੀ ਲਾਈਟ ਜਗਾ ਲਾਂਗੇ ਅਸੀਂ, ਜਗਾਣੀ ਆਉਂਦੀ ਹੈ।
ਜੇ ਦੇਖੋ ਸ਼ਹਿਰ ਦੀ ਸੇਵਾ ਕਰਨ ਦਾ ਅਸੀਂ ਆਪਣਾ ਮਨ ਮਨਾ ਲਿਆ ਤੇ ਲਾਈਟ ਲੂਟ ਦਾ ਕੰਮ ਕੋਈ ਨਹੀਂ, ਜਿੰਨਾ ਮਰਜ਼ੀ ਇਹੋ ਜਿਹੇ ਛੋਟੇ ਮੋਟੇ ਛੋ ਹੋਛੀਆਂ ਹਰਕਤਾਂ ਤੇ ਉਤਰੇ ਹੋਏ ਨੇ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਹਾਂ
ਤੇ ਲੋਕ ਤੁਹਾਨੂੰ ਆਪਣੀ ਸਮੱਸਿਆ ਦੱਸਣ ਦੇ ਬਾਅਦ ਤੁਹਾਡੇ ਆਫਿਸ ਦੇ ਵਿੱਚ ਨੇ ਕਿ ਇੱਥੇ ਆ ਕੇ ਮਿਲ ਸਕਦੇ ਜੀ?
ਅਸੀਂ ਕਾਰਪੋਰੇਸ਼ਨ ਆਫਿਸ ਵੀ ਆਇਆ ਕਰਾਂਗੇ, ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਦੇ ਆਪਣੇ ਆਪਣੇ ਆਫਿਸ ਹੈ, ਉਹ ਉਹਨਾਂ ਨੂੰ ਲੋਕੀ ਆਲਰੇਡੀ ਮਿਲਦੇ ਪਏ ਨੇ।
ਵਿਕਾਸ ਜੀ, ਇੱਕ ਹੋਰ ਇੱਕ ਹੋਰ ਸਵਾਲ ਇਹ, ਚੰਡੀਗੜ੍ਹ ਦੇ ਵਿੱਚ ਕਹਿੰਦੇ ਪਏ ਕਿ ਸਾਨੂੰ ਕਾਂਗਰਸ ਨੇ ਹਰਾਇਆ ਤੇ ਇੱਥੇ ਕਾਂਗਰਸ ਇੱਕ ਦੂਜੇ ਦੇ ਖਿਲਾਫ ਉੱਥੇ
ਦੇਖੋ, ਕ੍ਰਾਸ VOTING ਹੋਈ ਹੈ, ਕੋਈ ਵੀ ਕਰ ਸਕਦਾ, ਇਹਦੇ 'ਚ ਮੈਂ ਨਹੀਂ ਕੋਈ ਕਿ ਕੋਈ ਪ੍ਰੂਫ ਨਹੀਂ ਕਿ ਕਾਂਗਰਸ ਨੇ ਕੀਤਾ।
ਨਹੀਂ, ਉੱਥੇ ਫਿਰ ਕਿਸ ਹੱਕ ਨਾਲ ਕਹਿੰਦੇ ਪਏ ਕਿ ਸਾਨੂੰ ਕਾਂਗਰਸ?
ਉਹ ਜੋ ਮਰਜ਼ੀ ਕਹੀ ਜਾਣ ਜੀ, ਉਹਨਾਂ ਨੂੰ ਉੱਥੇ ਪੀੜ ਹੁੰਦੀ ਤੇ ਜਦੋਂ ਇੱਥੇ ਇਹਨਾਂ ਨੂੰ ਹੋਇਆ ਤੇ ਇਹਨਾਂ ਨੂੰ ਲੱਗਦਾ ਨਾ ਪਤਾ, ਪਰ ਇਹ ਤੇ ਕ੍ਰਾਸ VOTING ਹੋਈ ਹੈ, ਕੋਈ ਵੀ ਕਰ ਸਕਦਾ ਜੀ, ਇਹਦੇ 'ਚ ਮੈਂ ਨਹੀਂ ਕਹਿੰਦਾ।
ਉਵੇਂ ਭਾਈ ਬਸ ਕਰੋ ਹੁਣ, ਇਹ ਨਹੀਂ ਵਾਧੂ।
ਬਸ, thank you ਜੀ।
Thank you. ਚਲੋ ਮੈਂ।